ਤੁਸੀਂ ਦੇਖ ਰਹੇ ਹੋ ਪੰਜਾਬ ਤੱਕ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਕਰਾ ਤੇ ਲਗਾਤਾਰ ਪੰਜਾਬ ਦੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ ਕਾਰਪੋਰੇਸ਼ਨ ਇਲੈਕਸ਼ਨ ਉਹਨੂੰ ਲੈ ਕੇ ਲਗਾਤਾਰ ਜੋੜ ਤੋੜ ਦੀ ਰਾਜਨੀਤੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਜਿਹਾ ਤੁਸੀਂ ਸਹੀ ਸੁਣ ਰਹੇ ਹੋ ਆਮ ਆਦਮੀ ਪਾਰਟੀ ਆਪਣੇ ਮੇਰ ਬਣਾਉਣ ਦੇ ਲਈ ਲਗਾਤਾਰ ਜੋੜ ਤੋੜ ਕਰ ਰਹੀ ਹੈ ਕਈ ਪਾਰਟੀਆਂ ਦੇ ਜਿੱਤੇ ਹੋਏ ਜਿਹੜੇ ਕੌਂਸਲਰ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ ਤੇ ਜੁਆਇਨ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੰਦੇ ਹੋਏ ਦਿਖਾਈ ਦੇ ਰਹੇ ਨੇ ਤਾਂ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਹੈ ਉਹ ਬਣ ਸਕੇ ਇਸੇ ਤਰ੍ਹਾਂ ਦੇ ਹਾਲਾਤ ਜਲੰਧਰ 'ਚ ਦੇਖਣ ਨੂੰ ਮਿਲੇ ਤੇ ਲੁਧਿਆਣਾ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੀਆਂ ਕਟਨਾਵਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਚਰਚਾਵਾਂ ਵੀ ਚੱਲ ਰਹੀਆਂ ਸੀ ਕਿ ਕਾਂਗਰਸ ਤੇ ਭਾਜਪਾ ਇਕੱਠੀ ਹੋ ਸਕਦੀ ਹੈ ਇੱਕ ਦੂਜੇ ਨੂੰ ਸਮਰਥਨ ਦੇ ਸਕਦੇ ਨੇ ਕਿ ਆਮ ਆਦਮੀ ਪਾਰਟੀ ਦਾ ਮੇਅਰ ਨਾ ਬਣੇ ਤੇ ਉਧਰ ਹੀ ਜੇ ਅੱਪਾ ਦੂਜੇ ਪਾਸੇ ਗੱਲ ਕਰ ਲਈ ਜਲੰਧਰ ਦੀ ਜਲੰਧਰ ਦੇ ਵਿੱਚ ਇਸੇ ਤਰ੍ਹਾਂ ਦੇ ਹੀ ਮਾਮਲੇ ਸਾਹਮਣੇ ਆਏ ਵੱਡੇ ਲੀਡਰ ਜਿਨ੍ਹਾਂ ਨੇ ਵੱਡੇ ਲੀਡਰਾਂ ਨੂੰ ਹਰਾ ਦਿੱਤਾ ਸੀਗਾ ਜੋ ਪਿਛਲੀ ਵਾਰ ਦੇ ਐਮਐਲਏ ਹੋ ਰਹੇ ਕੌਂਸਲਰ ਰਹੇ ਉਹਨਾਂ ਨੂੰ ਹਰਾਸ ਦਿੱਤਾ ਤੇ ਹੁਣ ਜਿਹੜੇ ਕਾਂਗਰਸ ਦੇ ਕੌਂਸਲਰ ਬਣੇ ਸੀਗੇ ਉਹਨਾਂ ਵੱਲੋਂ ਵੀ ਜਿਹੜੀ ਕਹਿ ਸਕਦੇ ਹੋ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਕੀ ਹਾਲਾਤ ਨੇ ਅੰਮ੍ਰਿਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਜੋੜ ਤੋੜ ਦੀ ਜਿਹੜੀ ਰਾਜਨੀਤੀ ਹੈ ਉਹੀ ਜਿਹੜੀ ਚੀਜ਼ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਆਪ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਅਮਿਤ ਸ਼ਰਮਾ ਅੰਮ੍ਰਿਤਸਰ ਤੋਂ ਅ ਤੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਜਾਣਦੇ ਆਂ ਕਿ ਅੰਮ੍ਰਿਤਸਰ ਦੇ ਵਿੱਚ ਆਵਾਜ਼ੀ ਪਾਰਟੀ ਮੇਅਰ ਬਣਾ ਦੇ ਲਈ ਕਿੰਨੀ ਕਾਬਜ ਹੋ ਚੁੱਕੀ ਹੈ ਕਿ ਕੁਝ ਅ ਉਸੇ ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ ਜੀ ਅਮੇ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਲਾਈਵ ਦੇ ਵਿੱਚ ਤੇ ਸਿੱਧਾ ਆਪਾਂ ਗੱਲ ਰੋਕ ਕਰਾਂਗੇ ਅੰਮ੍ਰਿਤਸਰ ਦੀ ਮੇਅਰ ਇਲੈਕਸ਼ਨ ਦਾ ਕਿ ਮੇਅਰ ਕਿਦਾ ਵਧਣ ਜਾ ਰਿਹਾ ਹੈ ਕਿਵੇਂ ਦੀ ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ ਅੰਮ੍ਰਿਤਸਰ ਰਾਜਾ ਵੜਿੰਗ ਪਹੁੰਚ ਚੁੱਕੇ ਨੇ ਤੇ ਜਿਹੜੀ ਕਹਿ ਸਕਦੇ ਆ ਕਿ ਸਭ ਤੋਂ ਜ਼ਿਆਦਾ ਜਿਹੜੇ ਕੌਂਸਲਰ ਜਿੱਤੇ ਨੇ ਉਹ ਕਾਂਗਰਸ ਦੇ ਜਿੱਤੇ ਨੇ ਪਰ ਫਿਰ ਵੀ ਆਮ ਆਦਮੀ ਪਾਰਟੀ ਪੂਰਾ ਜ਼ੋਰ ਲਗਾ ਰਹੀ ਹੈ ਜਿਵੇਂ ਬਿਲਕੁਲ ਜੇ ਗੱਲ ਕਰੀਏ ਸੀ ਅੰਮ੍ਰਿਤਸਰ ਦਾ ਮੇਅਰ ਜਿੱਤੇ ਅੰਮ੍ਰਿਤਸਰ ਦਾ ਮੇਅਰ ਬਣਾ ਲੈ ਕਾਂਗਰਸ ਜੀ ਤੋੜ ਕੇ ਮਿਹਨਤ ਜ਼ਰੂਰ ਸਲੇ ਕਰੀਬ 40 ਜਿਹੜੇ ਕਾਉਂਸਲਰ ਜ਼ਰੂਰ ਉਹਨਾਂ ਦੇ ਜਿੱਤੇ ਆ ਲੇਕਿਨ ਜੇ ਗੱਲ ਕਰੀ ਉਥੇ ਆਮ ਆਦੀ ਪਾਰਟੀ ਦੀ ਆਮ ਆਦਮੀ ਕੌਲ ਇਸ ਵੇਲੇ 24 ਜਿਹੜੀ ਵਾਡਾਂ ਦੇ ਵਿੱਚ ਜਿੱਤ ਜ਼ਰੂਰ ਹੋਈ ਹੈ 105 ਉਹਨਾਂ ਦੇ ਵਿਧਾਇਕ ਹੈ 129 ਉਹਨਾਂ ਦੇ ਬੰਦੇ ਹੈ ਲੇਕਿਨ ਬਹੁਮਤ ਸਾਬਤ ਕਰਨ ਲਈ ਕੁੱਲ 46 ਜਿਹੜੇ ਜਿਹੜੇ ਕਾਉਂਸਲਰ ਜ਼ਰੂਰ ਚਾਹੀਦੀ ਹੈ 140 ਆਲਰੇਡੀ ਜਿਹੜੀ ਕਾਂਗਰਸ ਜਿੱਚੀ ਹੈ 106 ਉਹਨਾਂ ਨੂੰ ਹੋਰ ਚਾਹੀਦੇ ਹੈ 10 ਕਈ ਐ ਰੋਜੀਗਨਰ ਉਮੀਦਵਾਰ ਵੀ ਚੋਲ ਮੈਦਾਨ ਚ ਉਤਰੇ ਸੀ ਜਿਹੜੇ ਪਿਛਲੀ ਵਾਰੀ ਜੇਤੂ ਉਮੀਦਵਾਰ ਸੀ ਲੇਕਿਨ ਉਹਨਾਂ ਨੂੰ ਕਾਂਗਰਸ ਵੱਲੋਂ ਟਿਕਟ ਨਹੀਂ ਦਿੱਤੀ ਗਈ ਸੋ ਉਹਨਾਂ ਦੁਆਰਾ ਆਜ਼ਾਦ ਖੜੇ ਹੋਇਆ ਗਿਆ ਆਜ਼ਾਦ ਖੜੇ ਹੋ ਕੇ ਉਹਨਾਂ ਦੁਆਰਾ ਜਿੱਤ ਦਰਜ ਕੀਤੀ ਗਈ ਸੋ ਉਹ ਵੀ ਕਾਂਗਰਸ ਦੇ ਵਿੱਚ ਵਾਪਸੀ ਉਹਨਾਂ ਦੀ ਵੀ ਤੈਅ ਹੈ ਸੋ 46 ਬਹੁਤ ਸਾਵਧਨ ਕਰ ਲਈ ਕਾਂਗਰਸ ਨੂੰ ਚਾਹੀਦੀ ਹੈ ਜੋ 46 ਸਿਰਫ ਕਾਂਗਰਸ ਕੋ ਹਾਲਕਿ ਕੁਝ ਆਜ਼ਾਦ ਉਮੀਦਵਾਰਾਂ ਦੁਆਰਾ ਕਾਂਗਰਸ ਦੇ ਵਿੱਚ ਵਾਪਸੀ ਵੀ ਕੀਤੀ ਗਈ ਹੈ ਸੋ ਕਰੀਬ 42 ਕਾਂਗਰਸ ਦਾ ਹੁਣ ਤੱਕ ਹੋਣ ਤੱਕ ਹੋ ਚੁੱਕਿਆ ਸੋ ਚਾਰ ਕਾਂਗਰਸ ਨੂੰ ਹੋਰ ਚਾਹੀਦੇ ਆ ਸੋ ਚਾਰ ਅੰਦਰਖਾਤੇ ਕਾਂਗਰਸ ਦੇ ਜਿਹੜੇ ਆਲਾ ਨੇਤਾ ਵੈ ਉਹਨਾਂ ਦੀ ਕਈ ਆਜ਼ਾਦ ਉਮੀਦਵਾਰਾਂ ਨਾਲ ਗੱਲਬਾਤ ਜ਼ਰੂਰ ਚੱਲਦੀ ਪਈ ਹੈ ਕਿਉਂਕਿ ਮੇਅਰ ਜਿਹੜਾ ਕਾਂਗਰਸ ਦਾ ਬੰਨਾ ਜ਼ਰੂਰ ਤੈਅ ਹੈ ਜਿਹਨੂੰ ਇਸ ਲਈ ਅੱਜ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਸਾਰੇ ਕੌਂਸਲਰਾਂ ਦੇ ਨਾਲ ਤੇ ਜਿਹੜੇ ਆਲਾ ਨੇਤਾ ਵੈ ਕਾਂਗਰਸ ਦੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ ਉਹਨਾਂ ਦੇ ਨਾਲ ਮੀਟਿੰਗ ਕਰਨ ਲਈ ਜ਼ਰੂਰ ਪਹੁੰਚ ਰਿਹਾ ਸੋ ਅੱਜ ਨਾਮ ਤੈ ਹੋਣਾ ਜ਼ਰੂਰ ਪੱਕਾ ਹੈ ਕਿ ਅੱਜ ਆਲਾ ਨੇਤਾ ਨਾਮ ਜ਼ਰੂਰ ਕਾਂਗਰਸ ਦੇ ਮੇਅਰ ਦਾ ਤੈ ਕਰ ਸਕਦੇ ਆ ਲੇਕਿਨ ਸਭ ਤੋਂ ਪਹਿਲਾ ਨਾਮ ਜੇ ਗੱਲ ਕਰੀਏ ਸਭ ਤੋਂ ਪਹਿਲਾ ਨਾਮ ਜਿਹੜੇ ਡਿਪਟੀ ਸੀਐਮ ਸੀ ਆਫਿਸੋਂ ਨੇ ਉਹਨਾਂ ਦਾ ਬੇਟੇ ਵਿਕਾਸ ਸੋਨੀ ਦਾ ਨਾਮ ਪਹਿਲ ਦੇ ਆਧਾਰ ਤੇ ਜ਼ਰੂਰੀ ਇਸ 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 ਦੌੜ ਦੇ ਵਿੱਚ ਸਭ ਤੋਂ ਅੱਗੇ ਚੱਲਦਾ ਜ਼ਰੂਰ ਨਜ਼ਰ ਆ ਰਿਹਾ ਵਿਕਾਸ ਸੋਨੀ ਦਾ ਮੇਅਰ ਬੰਨਾ ਤੈ ਹੈ ਉੱਥੇ ਹੀ ਗੱਲ ਕਰੀਏ ਮੇਅਰ ਦੀ ਦੌੜ ਦੇ ਵਿੱਚ ਕੀ ਐ ਰਾਜ ਕਵਲ ਪ੍ਰੀਤ ਸਿੰਘ ਲੱਕੀ ਵੀ ਮੇਅਰ ਦੀ ਧੋਰ ਦੇ ਵਿੱਚ ਇਸ ਵੇਲੇ ਬਣੇ ਕਿਉਂਕਿ ਲੱਕੀ ਅੱਜ ਦਿਨ ਦਿੱਲੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤਾਂ ਤਸਵੀਰ ਨਹੀਂ ਸਾਹਮਣੇ ਆ ਰਹੀ ਅਸੀਂ ਦਰਸ਼ਕ ਤੁਹਾਡੀ ਤਸਵੀਰ ਨਹੀਂ ਦੇਖ پا ਰਹੇ ਤੁਸੀਂ ਆਪਣਾ ਕੈਮਰਾ ਜਿਹੜਾ ਸਹੀ ਕਰ ਲਓ ਫਿਰ ਆਪਾਂ ਉਸ ਤੋਂ ਬਾਅਦ ਅਗਲੀ ਗੱਲਬਾਤ ਕਰਦੇ ਹਾਂ ਤੁਹਾਡੀ ਤਸਵੀਰ ਨਹੀਂ ਸਾਹਮਣੇ ਆ ਰਹੀ ਹਾਂ ਆ ਰਹੀ ਆ ਮਾਦੇ ਪਾਟੀ ਜੀ ਆਪਰੇ ਸੁਣ ਠੀਕ ਹੈ ਜੀ ਬਿਲਕੁਲ ਸੋ ਪਲੀਸ ਗੱਲ ਕਰ ਰਹੇ ਸੀ ਕਿ ਦੂਸਰੀ ਜਿਹੜੀ ਮੇਅਰ ਦੀ ਦੌੜ ਦੇ ਵਿੱਚ ਰਾਜਪ੍ਰੀਤ ਰਾਜਕਵਲਪ੍ਰੀਤ ਸਿੰਘ ਲੱਕੀ ਜਿਹੜੇ ਕਿ ਰਾਹੁਲ ਗਾਂਧੀ ਦੇ ਵੀ ਨਜ਼ਦੀਕ ਮੰਨੇ ਜਾਂਦੇ ਆ ਰਾਜਾ ਵਡਿੰਗ ਦੇ ਵੀ ਨਜ਼ਦੀਕ ਮੰਨੇ ਜਾਂਦੇ ਆ ਤੇ ਹੁਣ ਰਾਜਕਵਲਪ੍ਰੀਤ ਤੇ ਲੱਕੀ ਜਿਹੜੇ ਉਹ ਕਰੀਬ ਤਿੰਨ ਵਾਰੀ ਕਾਉਂਸਲਰ ਜਰੂਰ ਜਿੱਤ ਚੁੱਕੇ ਐਸ ਵੇਲੇ ਉਹਨਾਂ ਦੀ ਜੋੜੀ ਬਹੁਤ ਮਸ਼ਹੂਰ ਹੋਈ ਸੀ ਉਹਨਾਂ ਦੁਆਰਾ ਆਪਣੀ ਬੇਟੀ ਨੂੰ ਵੀ ਕਾਉਂਸਲਰ 9 ਨੰਬਰ ਵਾਰਡ ਦੇ ਵਿੱਚ ਖੜੇ ਕੀਤਾ ਗਿਆ ਸੀ ਖੁਦ ਉਹ 14 ਨੰਬਰ ਵਾਰਡ ਦੇ ਵਿੱਚ ਖੜੇ ਹੋਏ ਸੀ ਸੋ ਦੋਵੇਂ ਸੀਟਾਂ ਜਿੱਤ ਕੇ ਉਹਨਾਂ ਨੇ ਆਲਾ ਨੇਤਾ ਦਾ ਧਿਆਨ ਆਪਣੇ ਵੱਲ ਜਰੂਰ ਖਿੱਚਿਆ ਵਾ ਸੋ ਇਹ ਦੋ ਲੋਗ ਐ ਜਿਹੜੇ ਮੇਅਰ ਦੀ ਦੌੜ ਦੇ ਵਿੱਚ ਜਰੂਰ ਬਨੇ ਹੋਏ ਆ ਲੇਕਿਨ ਸਭ ਤੋਂ ਪਹਿਲਾ ਨਾਮ ਜਿਹੜਾ 50 ਸੀਐਮ ਵਿਕਾਸ ਸੋਨੀ ਜਿਹੜਾ ਕਿ ਡਿਪਟੀ ਸੀਐਮ ਓਪੀ ਸੋਨੀ ਦੇ بیٹے ਵਿਕਾਸ ਸੋਨੀ ਦਾ ਜ਼ਰੂਰ ਤੈਅ ਵਹ ਅੱਜ ਉਹਨਾਂ ਦੇ ਸਿਰਫ ਇੱਕ ਮੋਰ ਲਗਣੀ ਬਾਕੀ ਹੈ ਸੋ ਆਲਾ ਨੇਤਾ ਅੰਮ੍ਰਿਤਸਰ ਦੇ ਵਿੱਚ ਪੁੱਜ ਰਹੇ ਆ ਹੋ ਸਕਦਾ ਹੈ ਕਿ ਅੱਜ ਉਹ ਮੋਰ ਵੀ ਉਹਨਾਂ ਦੇ ਮਿਹਰਬਾਨ ਚ ਲੱਗ ਜਾਵੇ ਪਰ ਅਮੇਜੀ ਜੀ ਜਿਪੀ ਇਥੇ ਦੇਖੀਏ ਕਿ ਆਮ ਆਦਮੀ ਪਾਰਟੀ ਨੇ ਬਾਕੀ ਸ਼ਹਿਰਾਂ ਦੇ ਵਿੱਚ ਬਹੁਤ ਜੋੜ ਤੋੜ ਦੀ ਰਾਜਨੀਤੀ ਕੀਤੀ ਜਲੰਧਰ ਦੀ ਜੇ ਮੈਂ ਗੱਲ ਕਰਾਂ ਜਲੰਧਰ ਦੇ ਵਿੱਚ ਕਾਂਗਰਸ ਕੀ ਜਿਹੜੇ ਜਿੱਤੇ ਸੀਗੇ ਉਹ ਅਗਲੇ ਦਿਨ ਹੀ ਜਿੱਦਾਂ ਰਾਤ ਨੂੰ ਰਿਜ਼ਲਟ ਆਇਆ ਰਾਤ ਨੂੰ ਉਹਨਾਂ ਨੂੰ ਜਿੱਤੂ ਜਿੱਤੂ ਉਮੀਦਵਾਰ ਕਿਹਾ ਗਿਆ ਤੇ ਅਗਲੇ ਦਿਨ ਸਵੇਰੇ ਦੇਖਿਆ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਗਏ ਕੀ ਆਮ ਆਦਮੀ ਪਾਰਟੀ ਜਲੰਧਰ ਅਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਰਣਨੀਤੀ ਅਪਣਾ ਰਹੀ ਹੈ ਕਿ ਆਪਣਾ ਦਾ ਹੀ ਮੇਰ ਬਣੇ ਕਿਉਂਕਿ ਹਾਲਾਂਕਿ ਡਿਫਰੈਂਸ ਕਾਫੀ ਹੈ 24 ਤੇ 46 ਬਣਾਣੇ ਬਹੁਤ ਓਕੇ ਹੈ ਦੀ ਬਿਲਕੁਲ 24 ਤੋਂ 46 ਬਣਾਨੇ ਓਕੇ ਲੇਕਿਨ 29 ਤੋਂ 46 ਬਣਾਨੇ ਕੋਈ ਆਮ ਆਦੀ ਪਾਰਟੀ ਲਈ ਓਖਾ ਕੰਮ ਨਹੀਂ ਹੈ ਕਿਉਂਕਿ ਪੰਜ ਅੰਮ੍ਰਿਤਸਰ ਦੇ ਜਿਹੜੇ ਵਿਧਾਇਕ ਹੈ ਉਹਨਾਂ ਦੀ ਵੋਟ ਵੀ ਆਮ ਆਦੀ ਪਾਰਟੀ ਵੱਲ ਜਾਂਦੀ ਹੈ ਸੋ ਸੁੱਲ ਆਮ ਆਦੀ ਪਾਰਟੀ ਨੂੰ ਵੀ ਬਹੁਤ ਸਾਵਧਾਨ ਕਰ ਲਈ 46 ਜਿਹੜੇ ਕੌਂਸਲਰ ਚਾਹੀਦੇ ਆ ਲੇਕਿਨ ਸਰਕਾਰ ਸੱਤਾ ਦੇ ਵਿੱਚ ਉਹਨਾਂ ਦੀ ਹੈ ਸੋ ਕਈ ਉਹ ਅnder khate ਉਹ ਕਈ ਕਾਉਂਸਲਰਾਂ ਨੂੰ ਆਪਣੇ ਨਾਲ ਖਿੱਚਦੇ ਜ਼ਰੂਰ ਨਜ਼ਰ ਆ ਰਿਹਾ ਹਾਲਾਂਕਿ ਜਿਹੜੇ ਆਜ਼ਾਦ ਉਮੀਦਵਾਰਾਂ ਦੀ ਗਿਣਤੀ ਵੀ ਬਹੁਤ ਘੱਟ ਹੈ ਅਗਰ ਆਜ਼ਾਦ ਉਮੀਦਵਾਰ ਵੀ ਆਮ ਆਦੀ ਪਾਰਟੀ 'ਚ ਸ਼ਾਮਲ ਹੁੰਦੇ ਤਾਂ ਫੇਰ ਵੀ 46 ਉਹਨਾਂ ਦੇ ਲਈ ਬਣਾਣਾ ਬਹੁਤ ਮੁਸ਼ਕਲ ਕੰਮ ਹੋਏਗਾ ਲੇਕਿਨ ਸੱਤਾ ਦੇ ਵਿੱਚ ਸਰਕਾਰ ਉਹਨਾਂ ਦੀ ਇਹ ਕੋਸ਼ਿਸ਼ ਉਹਨਾਂ ਦੀ ਵੀ ਲਗਾਤਾਰ ਜਾਰੀ ਹੈ ਆਲਾ ਨੇਤਾ ਜਿਹੜੇ ਕਾਉਂਸਲਰਾਂ ਨਾਲ ਅnder khate ਮੀਟਿੰਗ ਦੇ ਵਿੱਚ ਵੀ ਲੱਗੇ ਆ ਲੇਕਿਨ ਕਾਂਗਰਸ ਦੀ ਗੱਲ ਕਰੀਏ ਕਾਂਗਰਸ ਦੇ ਲਈ ਬਹੁਤ ਆਸਾਨ ਕੰਮ ਹੈ ਕਿਉਂਕਿ ਉਹਨਾਂ ਨੂੰ ਮਹਿਜ 6 ਕਾਉਂਸਲਰ ਜ਼ਰੂਰ ਚਾਹੀਦੇ ਸੀ ਜਦੋਂ ਉਹਨਾਂ ਨੇ ਇਲੈਕਸ਼ਨ ਜਿੱਤੇ ਸੀ ਜਿਸ ਵੇਲੇ ਇਲੈਕਸ਼ਨ ਹੋਏ ਸੀ ਜਿਹੜੇ ਕਾਉਂਸਲਰ تھے ਨਗਰ ਨਿਗਮ ਦੇ ਉਸ ਵੇਲੇ ਉਹਨਾਂ ਨੂੰ 40 ਸੀਟਾਂ ਆਈਆਂ ਸੀ ਲੇਕਿਨ ਹੁਣ ਉਹ 40 ਅੱਗੇ ਤੱਕ 42 ਤੱਕ ਪਹੁੰਚ ਚੁੱਕੀਆਂ ਹਨ ਕਿਉਂਕਿ ਦੋ ਜਿਹੜੇ ਉਮੀਦਵਾਰ ਹੈ ਉਹ ਜਿਹੜੇ ਆਜ਼ਾਦ ਜੀ ਤੇ ਸੀ ਉਹ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਹੈ ਸੋ ਹੁਣ ਸਿਰਫ ਚਾਰ ਕਾਉਂਸਲਰਾਂ ਦੀ ਉਹਨਾਂ ਨੂੰ ਜ਼ਰੂਰ ਜ਼ਰੂਰਤ ਹੈ ਸੋ ਮੈਨੂੰ ਲੱਗਦਾ ਹੈ ਕਿ ਉਹ ਅੰਦਰ ਖਾਤੇ ਉਹਨਾਂ ਦੀ ਉਹ ਵੀ ਕਾਉਂਸਲਰਾਂ ਨਾਲ ਗੱਲ ਹੋ ਚੁੱਕੀ ਹੈ ਸੋ ਅੱਜ ਜ਼ਰੂਰ ਐਸਾ ਇਸ ਦਾ ਖੁਲਾਸਾ ਹੋ ਸਕਦਾ ਬੜੀ ਵੱਡੇ ਪੱਧਰ ਤੇ ਮੀਟਿੰਗ ਹੋਈ ਹੈ ਹਾਲਾਂਕਿ ਪਿਛਲੀ ਵਾਰੀ ਜਦੋਂ ਜਿੱਤਨ ਤੋਂ ਜਿੱਤਨ ਤੋਂ ਬਾਅਦ ਜਦੋਂ ਸਾਰੇ ਕਾਉਂਸਲਰਾਂ ਦੀ ਮੀਟਿੰਗ ਕੀਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ ਤੇ ਉਸ ਵੇਲੇ ਇਹਨਾਂ ਦੇ ਬਹੁਤ ਸਾਰੇ ਕਾਉਂਸਲਰ ਕਰੀਬ 18 ਕਾਉਂਸਲਰ ਉਸ ਮੀਟਿੰਗ ਦੇ ਵਿੱਚ ਗੈਰ ਹਾਜ਼ਰ ਰਹੇ ਸੀ ਸੋ ਕੁਝ ਹੱਦ ਤੱਕ ਅੰਦਰੂਨੀ ਜਿਹੜੀ ਕਲੈਸ਼ ਹੈ ਉਹ ਜ਼ਰੂਰ ਕਾਂਗਰਸ ਦਾ ਵੀ ਸਾਹਮਣੇ ਆਂਦਾ ਨਜ਼ਰ ਆ ਰਿਹਾ ਲੇਕਿਨ ਹਲੇ ਤੱਕ ਜਦੋਂ ਮੇਅਰ ਪਦ ਦਾ ਪ੍ਰਿੰਸ ਸਭ ਤੋਂ ਵੱਡੀ ਗੱਲ ਜਦੋਂ ਵੀ ਨਾਮ ਨਾਮ ਅਨਾਉਂਸ ਹੋਏਗਾ ਮੇਅਰ ਪਦ ਦੇ ਉਹ ਉਮੀਦਵਾਰ ਦਾ ਜੋ ਵੀ ਜਿੱਤੋ ਵੀ ਬਣਾਓਗੇ ਉਸ ਵੇਲੇ ਵੀ ਇਹਨਾਂ ਦੀ ਰਣਨੀਤੀ ਉੱਪਰ ਕੇ ਜ਼ਰੂਰ ਸਾਹਮਣੇ ਆਏਗੀ ਕਿਉਂਕਿ ਕਈ ਕਾਉਂਸਲਰ ਜ਼ਰੂਰ ਇਸ ਤੋਂ ਨਰਾਜ਼ ਹੋਣਗੇ ਸੋ ਨਰਾਜ਼ ਹੋਣਾ ਵੀ ਉਹਨਾਂ ਦਾ ਤੈਅ ਹੈ ਜਿਵੇਂ ਰਾਜਕਮਲ ਪ੍ਰੀਤ ਸਿੰਘ ਲੱਕੀ ਹੈ ਉਹ ਵੀ ਹੁਣ ਤੱਕ ਕਈ ਵਾਰੀ ਜਿਹੜੇ ਕੌਂਸਲਰ ਦੇ ਜਿੱਤ ਚੁਕੇ ਆ ਕਈ ਵਾਰੀ ਪਿਛਲੀ ਵਾਰੀ ਵੀ ਜਦੋਂ 2017 ਦੇ ਵਿੱਚ ਉਹਨਾਂ ਦਾ ਜਿੱਤ ਤੋਂ ਬਾਅਦ ਉਹਨਾਂ ਦਾ ਨਾਮ ਮਨਾਉਸ ਹੋਇਆ ਸੀ ਤਾਂ ਉਦੋਂ ਵੀ ਉਹ ਮੇਅਰ ਪਦ ਦੀ ਦੌੜ ਦੇ ਵਿੱਚ ਸੀ ਹਾਲਾਂਕਿ ਅੰਦਰ ਕਾਫੀ ਗਲਬਤ ਤੋਂ ਬਾਅਦ ਮੇਅਰ ਪਦ ਦਾ ਚੋਣ ਕਿਸੇ ਹੋਰ ਨੂੰ ਜਿਹੜੀ ਬਾਗ ਦੌੜ ਜਿਹੜੀ ਕਿਸੇ ਹੋਰ ਦੇ ਹੱਥ ਦਿੱਤੀ ਗਈ ਲੇਕਿਨ ਉਸ ਵੇਲੇ ਵੀ ਉਹਨਾਂ ਦਾ ਨਾਮ ਚਰਚਾ ਦੇ ਵਿੱਚ ਸੀ ਸੋ ਇਸ ਵਾਰੀ ਵੀ ਉਹਨਾਂ ਦਾ ਨਾਮ ਚਰਚਾ ਦੇ ਵਿੱਚ ਹੈ ਲੇਕਿਨ ਇਸ ਦੇ ਨਾਲ ਵਿਕਾਸ ਸੋਨੀ ਦਾ ਨਾਮ ਹੈ ਤਾਂ ਨਾਲ ਸੁਨੀਲ ਦੱਤੀ ਵੀ ਪੂਰੀ ਕੋਸ਼ਿਸ਼ ਕਰਦੇ ਪਏ ਆ ਕਿਉਂਕਿ ਉਹਨਾਂ ਦਾ ਜਿਹੜਾ ਭਰਾ ਵੈ ਉਹ ਵੀ ਇਸ ਵਾਰੀ ਜਿਹੜਾ 61 ਨੰਬਰ ਵਾਰਡ ਤੋਂ ਜੇਤੂ ਜ਼ਰੂਰ ਹੋਇਆ ਲੇਕਿਨ ਹਾਲਾ ਕਿ ਸੁਨੀਲ ਦੱਤੀ ਜਿਹੜੇ ਪੁਰਾਵ ਵਿਧਾਇਕ ਹੈ ਉਹਨਾਂ ਦੀ ਭਾਬੀ ਜ਼ਰੂਰ ਉਹਨਾਂ ਨੂੰ ਇਸ ਵਾਰੀ ਹਾਰ ਮਿਲੀ ਹੈ ਸੋ ਉਹਨਾਂ ਦਾ ਵੀ ਜਿਹੜਾ ਮੇਅਰ ਪਾਦੀ ਦੌੜ ਦੇ ਵਿੱਚ ਹੈ ਸੋ ਕੋਸ਼ਿਸ਼ਾਂ ਹਰ ਕੋਈ ਆਪਣੇ ਤੌਰ ਤੇ ਕਰਦੇ ਪਏ ਆ आवाज ਦਿੱਲੀ ਹਾਈ ਕਮਾਂਡ ਤੱਕ ਵੀ ਇਹਨਾਂ ਦੀ ਪਹੁੰਚ ਚੁੱਕੀ ਹੈ ਉਸੇ ਹਾਈ ਕਮਾਂਡ ਦੀ ਆਵਾਜ਼ ਤੋਂ ਹੀ ਅੱਜ ਕਈ ਜਿਹੜੇ ਰਾਜਾ ਬੜਿੰਗਾ ਤੇ ਪ੍ਰਤਾਪ ਬਾਜਵਾ ਅੰਮ੍ਰਿਤਸਰ ਜ਼ਰੂਰ ਆ ਰਹੇ ਐ ਸੋ ਮੀਟਿੰਗ ਕੀਤੀ ਜਾਏਗੀ ਸਲਾਹ مشورہ ਲਿਤਾਇਆ ਜਾਏਗਾ ਉਸ ਤੋਂ ਬਾਅਦ ਹੋ ਸਕਦਾ ਕਿ ਅੱਜ ਜਿਹੜਾ ਨਾਮ ਵੀ ਅਨਾਉਂਸ ਕੀਤਾ ਜਾਏ ਸੋ ਕਈ ਉਸ ਜਗ੍ਹਾ ਤੇ ਕਈ ਕਾਉਂਸਲਰ ਇਹੋ ਜਿਹੇ ਵੀ ਕਿਉਂਕਿ ਮੰਨਿਆ ਜਾ ਰਿਹਾ ਕਿ ਕਈ ਕਾਉਂਸਲਰ ਇਹੋ ਜਿਹੇ ਹੀ ਉਸ ਜਗ੍ਹਾ ਤੇ ਆ ਸਕਦੇ ਆ ਜਿਨ੍ਹਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਿਲ ਕਰਕੇ ਆਪਣਾ ਬਹੁਮਤ ਅਨ ਅਨ ਦੁਆਰਾ ਪੂਰਾ ਕੀਤਾ ਜਾਵੇਗਾ ਪ੍ਰਿੰਸ ਪਰਮੀ ਜੀ ਜੇ ਆਪਾਂ ਗੱਲ ਗੱਲ ਕਰੀਏ ਬਾਕੀ ਸ਼ਹਿਰਾਂ ਦੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਕਿਤੇ ਵੀ ਬਹੁਮਤ ਨਹੀਂ ਮਿਲੀ ਹੈ ਇੱਕ ਪਟਿਆਲਾ ਨੂੰ ਜੇ ਆਪਾਂ ਛੱਡ ਦਈਏ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਡੈਂਟ ਕਿੱਥੋਂ ਪਿਆ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਤਰਫਾ ਮੇਰ ਕਿਉਂ ਨਹੀਂ ਬਣ ਪਾਇਆ 95 ਐਮ ਐਲ ਏ ਨੇ ਪੂਰੀ ਸਰਕਾਰ ਉਹਨਾਂ ਦੀ ਹੈ ਸਾਰਾ ਤੰਤਰ ਸਾਰਾ ਅ ਕਹਿ ਸਕਦੇ ਹੋ ਕਿ ਅੱਗੇ ਸਰਕਾਰੀ ਤੰਤਰ ਉਹਨਾਂ ਦੇ ਹੱਥ ਸੀਗਾ 9 ਐਮਐਲਏ ਨੇ ਅੰਮ੍ਰਿਤਸਰ ਦੇ ਵਿੱਚ ਫਿਰ ਵੀ ਲੋਕਾਂ ਨੇ ਇੱਕ ਤਰਫਾ ਫੈਸਲਾ ਨਹੀਂ ਸੁਣਾਇਆ ਅ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਥੱਲੇ ਡਗਾ ਦਿੱਤਾ ਕਿ ਇਹਦਾ ਰੀਜ਼ਨ ਸਮਝਦੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਕੀ ਕੰਮ ਨਹੀਂ ਹੋ ਪਾਇਏ ਜਿਹੜੇ ਐਮਐਲਏ ਸੀਗੇ ਉਹਨਾਂ ਕੋ ਖਰੇ ਨਹੀਂ ਉਤਰ ਪਾਏ ਆ ਆਮ ਜਨਤਾ ਦੇ ਦਿਲਾਂ ਦੇ ਵਿੱਚ ਬੇਸ ਬਿਲਕੁਲ ਅੱਗੇ ਜਿਐਸੀ ਪਿਛਲੀ ਵਾਰੀ ਤੋਂ ਹੋਣ ਦੀ ਗੱਲ ਕਰੀਏ ਤੇ ਬਹੁਤ ਫਰਕ ਪਿਆ ਹੋਇਆ ਉਹ ਫਰਕ ਹੈ ਵੀ ਅੱਗੇ ਜਦੋਂ ਵੀ ਅਸੀਂ 2012 ਦੇ ਵਿੱਚ ਜਦੋਂ ਵਿਧਾਨ ਸਭਾ ਚੋਣ ਹੈ ਉਸ ਤੋਂ ਬਾਅਦ ਨਾਲ ਹੀ 6 ਮਹੀਨੇ ਦੇ ਅੰਦਰ ਜਿਹੜੇ ਨਗਰ ਨਿਗਮ ਦੇ ਚੋਣ ਹੋਣੇ ਵੀ ਲਾਜ਼ਮੀ ਹੈ ਲੇਕਿਨ 2012 ਦੇ ਵਿੱਚ ਨਗਰ ਨਿਗਮ ਦੇ ਚੋਣ 2012 ਦੇ ਵਿਧਾਨ ਸਭਾ ਚੋਣਾਂ ਤੋਂ ਬਾਅਦ 6 ਮਹੀਨੇ ਦੇ ਅੰਦਰ ਜਿਹੜੇ ਨਗਰ ਨਿਗਮ ਦੇ ਚੋਣ 2017 ਦੀ ਗੱਲ ਕਰੀਏ 2017 ਜਿਵੇਂ ਹੀ ਵਿਧਾਨ ਸਭਾ ਚੋਣ ਹੋਏ ਨਾਲ ਹੀ ਨਗਰ ਨਿਗਮ ਦੇ ਚੋਣ ਹੋਏ ਸੋ ਲੋਕ ਜਦੋਂ ਵੀ ਵਿਧਾਨ ਸਭਾ ਦੀ ਸਰਕਾਰ ਬੰਦੀ ਹੈ ਸੱਤਾ ਦੇ ਵਿੱਚ ਜਿਹਦੀ ਸਰਕਾਰ ਹੁੰਦੀ ਹੈ ਲੋਕ ਹਮੇਸ਼ਾ ਉਸੇ ਪਾਰਟੀ ਨੂੰ ਜਿਤਾਉਂਦੇ ਆ ਲੇਕਿਨ ਇਸ ਵਾਰੀ ਉਸ ਦੇ ਵਿੱਚ ਬਹੁਤ ਫਰਕ ਪਿਆ ਇਸ ਵਾਰੀ 2021 ਦੇ ਵਿੱਚ 2022 ਦੇ ਵਿੱਚ ਜਿਹੜੇ ਵਿਧਾਨ ਸਭਾ ਚੋਣ ਹੋਏ ਆ ਉਸ ਤੋਂ ਬਾਅਦ ਹੁਣ 2024 ਲਾਸਟ ਦੇ ਜਿਹੜੇ ਨਗਰ ਨਿਗਮ ਦੇ ਚੋਣ ਹੋਇਆ ਸੋ ਲੋਕਾਂ ਦੁਆਰਾ ਟਰਮ ਵੇਖਿਆ ਗਿਆ ਕਿੰਨਾ ਸਰਕਾਰ ਦੁਆਰਾ ਕੰਮ ਕੀਤਾ ਗਿਆ ਸਰਕਾਰ ਦੁਆਰਾ ਕੀ ਕੀ ਵਾਦੇ ਲੋਕਾਂ ਨਾਲ ਜਦੋਂ ਸਰਕਾਰ ਬਣਾਨੀ ਸੀ ਉਦੋਂ ਕੀਤੇ ਗਏ ਸੀ ਆਮ ਆਦੀ ਪਾਰਟੀ ਦੀ ਸਰਕਾਰ ਦੁਆਰਾ ਹੁਣ ਤੱਕ ਜਿਹੜੀ ਸੜਕਾਂ ਨਾਲੀਆਂ ਦੇ ਕਿੰਨੇ ਕੰਮ ਕਰਾਏ ਗਏ ਜਿਹੜੀ ਮਹਿਲਾਵਾਂ ਨੂੰ ਵਾਦਾ ਕੀਤਾ ਗਿਆ ਸੀ ਕਿ ਹਰ ਮਹਿਲਾ ਦੇ ਖਾਤੇ ਦੇ ਵਿੱਚ ਪੈਸੇ ਆਣਗੇ ਉਹ ਉਹਨਾਂ ਦਾ ਵਾਦਾ ਕਿੱਥੋਂ ਤੱਕ ਪੂਰਾ ਹੋਇਆ ਬਿਜਲੀ ਦੀ ਗੱਲ ਕੀਤੀ ਗਈ ਸੀ ਬਿਜਲੀ ਹਾਲਾਂਕਿ ਸਰਕਾਰ ਦੁਆਰਾ 300 ਯੂਨਟ ਪੂਰੇ ਕੀਤੇ ਗਏ ਐ ਇਸ ਲੇਕਿਨ ਬੇਰੋਜ਼ਗਾਰੀ ਕਿੰਨੀ ਘਟੋਈ ਨਸ਼ਾ ਕਿੰਨਾ ਖਤਮ ਹੋਇਆ ਸੋ ਸਾਰਾ ਆਧਾਰ ਬਣਾ ਕੇ ਲੋਕਾਂ ਦੁਆਰਾ ਇਸ ਨਗਰ ਨਿਗਮ ਦੇ ਇਲੈਕਸ਼ਨਾਂ ਦੇ ਵਿੱਚ VOTING ਕੀਤੀ ਗਈ ਹੈ ਸੋ ਉਹ ਸਰਕਾਰ ਦੇ ਖਿਲਾਫ ਜਾਂਦੀ ਜ਼ਰੂਰ ਨਜ਼ਰ ਆਉਂਦੀ ਹੈ ਕਿਉਂਕਿ ਅੱਗੇ ਜਦੋਂ ਇਲੈਕਸ਼ਨ ਹੁੰਦੇ ਸਰਕਾਰ ਉਦੋਂ ਜਦੋਂ ਕੁਰਸੀ ਤੇ ਬੈੰਦੀ ਸੀ ਉਹ ਸ਼ੁਰੂ ਤੋਂ 6 ਮਹੀਨੇ ਦੇ ਅੰਦਰ ਇਲੈਕਸ਼ਨ ਹੁੰਦੇ ਸੀ ਉਦੋਂ ਤੱਕ ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀ ਉਹਨਾਂ ਨੂੰ ਇਹ ਹੁੰਦਾ ਸੀ ਕਿ ਜਿਹੜੀ ਸਰਕਾਰ ਉੱਪਰ ਹੋਏਗੀ ਨੀਚੇ ਨਗਰ ਨਿਗਮ ਦੇ ਕੋਸਲਰ ਵੀ ਉਹਨਾਂ ਦੇ ਹੋਗੇ ਤੇ ਸ਼ਹਿਰ ਦੇ ਵਿੱਚ ਕੰਮ ਹੋ ਪਾਏਗਾ ਲੇਕਿਨ ਇਸ ਵਾਰੀ ਸਭ ਤੋਂ ਅਲੱਗ ਰਿਹਾ ਲੋਕਾਂ ਦੁਆਰਾ ਕੰਮ ਵੇਖੇ ਕਿ ਸਰਕਾਰ ਦੇ ਕਿੰਨੇ ਕੰਮ ਕੀਤੇ ਐ ਕੀ ਕੀ ਕੋਈ ਅੰਮ੍ਰਿਤਸਰ ਤੁਹਾਨੂੰ ਪਤਾ ਟੂਰਿਸਟ ਜਿਹੜਾ ਹੱਬ ਹੈ ਹਰ ਰੋਜ਼ ਲੱਖ ਤੋਂ ਸਵਾ ਲੱਖ ਸ਼ਰਧਾਲੂ ਅੰਮ੍ਰਿਤਸਰ ਆਂਦਾ ਵਾ ਲੋਕਾਂ ਨੂੰ ਕਾਫੀ ਇਸ ਸਰਕਾਰ ਦੇ ਵਿੱਚ ਜਿੱਥੇ ਲੋਕਾਂ ਨੂੰ ਉਥੇ ਬੇਲੀ ਦਾ ਸੁੱਖ ਮਿਲਿਆ ਉਥੇ ਲੋਕਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਸੋ ਉਹ ਸਾਰੇ ਆਧਾਰ ਬਣਾ ਕੇ ਲੋਕਾਂ ਦੁਆਰਾ VOTING ਕੀਤੀ ਗਈ ਹੈ ਅਗਰ ਅਸੀਂ ਅੰਮ੍ਰਿਤਸਰ ਦੇ ਰਾਇਆ ਸੰਸਰੀ ਜੀ ਦੀ ਗੱਲ ਕਰੀਏ ਤੇ 13 ਵਾਡਾ ਦੇ ਵਿੱਚ 2017 ਦੇ ਵਿੱਚ 13 ਸੀਟਾਂ ਜਿਹੜੀਆਂ ਤੇਰੀ 13 ਵਾਡਾ ਜਿਹੜੀਆਂ ਕਾਂਗਰਸ ਨੇ ਜਿੱਤੀਆਂ ਸੀ 2012 ਦੇ ਵਿੱਚ 13 ਦੀ 13 ਵਟਾ ਅਕਾਲੀ ਦਲ ਨੇ ਜਿੱਤੀਆਂ ਸੀ ਲੇਕਿਨ ਇਸ ਵਾਰੀ ਜਿਹੜਾ ਫੈਸਲਾ ਲੋਕਾਂ ਨੇ ਦਿੱਤਾ ਉਹ ਬਿਲਕੁਲ ਸਰਕਾਰ ਦੇ ਉਲਟ ਹਾਲਾਂਕਿ ਸਰਕਾਰ ਇਸ ਵਾਰੀ 9 ਸੀਟਾਂ ਜ਼ਰੂਰ 13 ਚੋਂ ਲੈ ਕੇ ਗਈ ਹੈ ਲੇਕਿਨ ਪੂਰੀ ਸੀਟਾਂ ਸਰਕਾਰ ਨਹੀਂ ਜਿੱਤ ਬਈ ਸੋ ਕੁਛ ਹੱਦ ਉਸ ਦਾ ਫਰਕ ਸਰਕਾਰ ਕਿਉਂਕਿ ਆਉਣ ਵਾਲੇ ਇਲੈਕਸ਼ਨ ਜ਼ਰੂਰ ਹੈ ਹੁਣ ਜਦੋਂ ਵਿਧਾਨ ਸਭਾ ਇਲੈਕਸ਼ਨ ਹੋਊਗਾ ਤਾਂ ਸਰਕਾਰ ਨੂੰ ਖਾਕਾ ਤਿਆਰ ਕਰਨਾ ਪਏਗਾ ਕਿ ਨਗਰ ਨਿਗਮ ਦੇ ਇਲੈਕਸ਼ਨ ਆਖਿਰ ਹਾਰੇ ਦੇ ਹਾਰੇ ਕਿਉਂਕਿ ਇਸ ਦਾ ਅਸਰ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵੀ ਇਸ ਦਾ ਪਏਗਾ ਪ੍ਰਿੰਸੀਪਲ ਬਿਲਕੁਲ ਬਿਲਕੁਲ ਇਹਦੇ ਨਾਲ ਜੇ ਆਪਾਂ ਗੱਲ ਕਰ ਲਈਏ ਆਪਾਂ ਪਿਛਲੀ ਵਾਰੀ ਵੀ ਇਹ ਗੱਲ ਕਰ ਰਹੇ ਸੀ ਇਹ ਕੁਮਰ ਵਿਜੇ ਪ੍ਰਤਾਪ ਇੱਕ ਫੈਕਟਰ ਆ ਤੇ ਜਿਨ੍ਹਾਂ ਨੇ ਕੁਮਰ ਵਿਜੇ ਪ੍ਰਤਾਪ ਦੀਆਂ ਫੋਟੋਆਂ ਲਾ ਕੇ ਪ੍ਰਚਾਰ ਕੀਤਾ ਸੀ ਉਹ ਉਹ ਆਜ਼ਾਦ ਉਮੀਦਵਾਰਾਂ ਦਾ ਕੀ ਬਣਿਆ ਕੀ ਉਹਨਾਂ ਚੋਂ ਕੋਈ ਜਿੱਤਿਆ ਕਿ ਸਿਰਫ ਹਵਾ ਹੀ ਸੀ ਕਿ ਕੁਮਰ ਵਿਜੇ ਪ੍ਰਤਾਪ ਦੀ ਜਿੱਤ ਆ ਉਹਨਾਂ ਦੇ ਉਹਨਾਂ ਆਜ਼ਾਦ ਉਮੀਦਵਾਰਾਂ ਦੇ ਵਿੱਚੋਂ ਕੁਝ ਵੀ ਜਿੱਤੇ ਨੇ ਤੇ ਉਹ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਨੂੰ ਹੀ ਡੈਂਟ ਪਿਆ ਉਹਨਾਂ ਉਹਨਾਂ ਵੱਲੋਂ ਜੀ ਬਿਲਕੁਲ ਫਰਕ ਕੁਮਰ ਵਿਜੇ ਪ੍ਰਤਾਪ ਦਾ ਜ਼ਰੂਰ ਪਿਆ ਹੋਇਆ ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੇ ਆ ਕਿਉਂਕਿ ਕਈ ਇਹੋ ਜਿਹੀ ਵਾਡਾਂ ਵਾ ਜਿੱਥੇ ਆਮ ਆਦੀ ਪਾਰਟੀ ਦੀ ਹਾਰ ਹੋਈ ਆ ਬਹੁਤ ਘੱਟ ਅਗਰ ਅਸੀਂ ਦੇਖੀਏ ਸਰਕਾਰ ਦੇ ਮੁਕਾਬਲੇ ਸਤਾ ਦੇ ਵਿੱਚ ਜਿਹਦੀ ਸਰਕਾਰ ਹੋਏ 85 ਦੇ ਵਿੱਚੋਂ ਕਰੀਬ 55 ਤੋਂ 60 ਸੀਟਾਂ ਜ਼ਰੂਰ ਕਾਉਂਸਲਰ ਉਹਦੇ ਜਿੱਤੇ ਆ ਜਿਹਦੀ ਵੀ ਸਰਕਾਰ ਹੋਏ ਲੇਕਿਨ ਇਸ ਵਾਰੀ ਫੈਸਲਾ ਲੋਕਾਂ ਨੇ ਬਿਲਕੁਲ ਉਲਟ ਦਿੱਤਾ ਮਹਿਜ 24 ਸੀਟਾਂ ਜਿਹੜੀ ਆਮ ਆਦੀ ਪਾਰਟੀ ਨਗਰ ਨਿਕਮਤ ਦੇ ਵਿੱਚੋਂ ਕੱਢ ਪਾਈ 85 'ਚੋਂ ਮਹਿਜ 24 ਮਤਲਬ ਉਸ ਦਾ ਥਰਡ ਥਰਡ ਜਿਹੜਾ ਪਾਰਟ ਥਰਡ ਹਿੱਸਾ ਹੈ ਉਹ ਵੀ ਜਿਹੜੀ ਆਮ ਆਦੀ ਪਾਰਟੀ ਨਹੀਂ ਕੱਢ ਪਾਈ ਸੋ ਕੁਵਰ ਵਿਜੇ ਪ੍ਰਤਾਪ ਦਾ ਜਿਹੜੇ ਚੋਣ ਪ੍ਰਚਾਰ ਜਿਹੜੇ ਆਜ਼ਾਦ ਉਮੀਦਵਾਰ ਉਹਨਾਂ ਦੀ ਫੋਟੋ ਲਾ ਕੇ ਕਰਦੇ ਪਏ ਸੀ ਉਸ ਦਾ ਅਸਰ ਉਸ ਦਾ ਫਾਇਦਾ ਕੁਛਾ ਤੱਕ ਕਾਂਗਰਸ ਨੂੰ ਮਿਲਿਆ ਕਿਉਂਕਿ ਉਸ ਦੇ ਨਾਲ ਉਹਨਾਂ ਦੇ ਉਮੀਦਵਾਰ ਆਪਣੇ ਹੀ ਜਿਹੜੇ ਆਮ ਆਦੀ ਪਾਰਟੀ ਦੇ ਉਮੀਦਵਾਰ ਉਹ ਹੀ ਹਾਰੇ ਆ ਉਸ ਦਾ ਹੀ ਫਰਕ ਪਿਆ ਹੈ ਅਗਰ ਅਸੀਂ ਸ਼ਹਿਰੀ ਗੱਲ ਕਰੀਏ ਤਾਂ ਸ਼ਹਿਰਾਂ ਦੇ ਵਿੱਚ ਅਗਰ ਕਾਂਗਰਸ 1 ਨੰਬਰ ਤੇ ਰਹੀ ਹੈ ਤੇ ਜਿਹੜੀ ਭਾਜਪਾ ਉਹ ਦੂਸਰੇ ਨੰਬਰ ਤੇ ਰਹੀ ਹੈ ਤੇ ਤੀਸਰੇ ਨੰਬਰ ਤੇ ਆਮ ਆਦੀ ਪਾਰਟੀ ਲਈ ਹੈ ਹਾਲਕੀ ਜਿਹੜੇ ਦਰਸ਼ਕ ਦਰਸ਼ਕ ਸਾਡਾ ਜੁੜੇ ਆ ਸ਼ਾਇਦ ਉਹਨਾਂ ਨੂੰ ਵੀ ਪਤਾ ਹੋਏਗਾ ਕਿ ਜਦੋਂ ਅਸੀਂ ਚੋਣਾਂ ਤੋਂ ਪਹਿਲਾਂ ਲਾਈਵ ਕੀਤਾ ਸੀ ਅਸੀਂ ਲੋਕਾਂ ਤੱਕ ਗੱਲ ਪਹੁੰਚਾਈ ਸੀ ਉਦੋਂ ਅਸੀਂ ਇਹੋ ਹੀ ਕਿਹਾ ਸੀ ਕਿ ਉਸ ਦਾ ਅਸਰ ਜ਼ਰੂਰ ਆਮ ਆਦੀ ਪਾਰਟੀ ਨੂੰ ਹੋਏਗਾ ਜਿਹੜੇ ਕੁਵਰ ਵਿਜੇ ਪ੍ਰਤਾਪ ਦੀ ਫੋਟੋ ਲਾ ਕੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਹਨ ਵਾਕਈ ਉਸ ਦਾ ਅਸਰ ਆਮ ਆਦੀ ਪਾਰਟੀ ਨੂੰ ਪਿਆ ਹੋਇਆ ਹੈ ਉਸ ਦਾ ਕਾਂਗਰਸ ਨੂੰ ਫਾਇਦਾ ਮਿਲਿਆ ਹੋਇਆ ਹੈ ਭਾਜਪਾ ਨੂੰ ਉਸ ਦਾ ਫਾਇਦਾ ਮਿਲਿਆ ਕਿਉਂਕਿ ਭਾਜਪਾ ਦੀ ਬਹੁਤ ਵੋਟ ਵੋਟ ਬੈਂਕ ਜਿਹੜਾ ਸ਼ਹਿਰਾਂ ਦੇ ਵਿੱਚ ਹੈ ਜੇ ਲੋਕ ਸਭਾ ਇਲੈਕਸ਼ਨਾਂ ਦੀ ਗੱਲ ਕਰੀਏ ਤੇ ਭਾਜਪਾ ਨੇ ਸ਼ਹਿਰਾਂ ਦੇ ਵਿੱਚ ਜਿੱਤ ਜਿੱਤਦਲਸ ਕੀਤੀ ਸੀ ਲੇਕਿਨ ਨਗਰ ਨਿਗਮ ਚੋਣਾਂ ਦੇ ਵਿੱਚ ਭਾਜਪਾ ਦੂਜੇ ਨੰਬਰ ਤੇ ਰਹੀ ਹੈ ਹਾਲਾਂਕਿ ਭਾਜਪਾ ਨੂੰ ਇਸ ਵਾਰ ਹੀ ਕਈ ਕਾਉਂਸਲਰ ਭਾਜਪਾ ਦੇ ਜਿੱਤੇ ਵੀ ਹੈ ਕਾਫੀ ਕਾਉਂਸਲਰ ਭਾਜਪਾ ਦੇ ਜਿੱਤੇ ਵੀ ਹੈ ਲੇਕਿਨ ਫਰਕ ਜ਼ਰੂਰ ਪਿਆ ਹੈ ਦੂਸਰੇ ਨੰਬਰ ਤੇ ਭਾਜਪਾ ਰਹੀ ਹੈ ਤੀਸਰੇ ਨੰਬਰ ਤੇ ਉਹ ਪਾਰਟੀ ਰਹੀ ਹੈ ਜਿਹੜੀ ਸਤਾ ਦੇ ਵਿੱਚ ਜਿਸ ਦੀ ਸਰਕਾਰ ਹੈ ਆਮ ਆਦੀ ਪਾਰਟੀ ਦੀ ਸਰਕਾਰ ਤੇ ਅਕਾਲੀ ਦਲ ਜਿਵੇਂ ਜਿਮਨੀ ਚੋਣ ਚ ਪਿੱਛੇ ਹੋਇਆ ਸੀ ਇਸ ਚੋਣਾਂ ਦੇ ਵਿੱਚ ਵੀ ਇਹ ਜ਼ਿਆਦਾਤਰ ਪਿਛੜਦਾ ਜ਼ਰੂਰ ਨਜ਼ਰ ਆਇਆ ਮਹਿਜ ਚਾਰ ਸੀਟਾਂ 85 ਦੇ ਵਿੱਚੋਂ ਕਾਲੀਦਨ ਨੂੰ ਮਿਲੀਆਂ ਸੋ ਇਸ ਚੋਣਾਂ ਇਹ ਚੋਣਾਂ ਦੇ ਵਿੱਚ ਵੀ ਪਿਛੜਦਾ ਜ਼ਰੂਰ ਨਜ਼ਰ ਆਇਆ ਜਿਹੜੇ ਜਿਹੜੀ ਉਹਨਾਂ ਦੁਆਰਾ ਆਪਣੇ ਗੁਨਾਹ ਕਬੂਲੇ ਗਏ ਹੈ ਉਸਦਾ ਅਸਰ ਇਹ ਚੋਣਾਂ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਇਆ ਬਿਲਕੁਲ ਸੋਪਾ ਕਹਿ ਸਕਦੇ ਕਿ ਅਮਿਤ ਜੀ ਕੀ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਾ ਲਈ ਉਹ ਸੋਖਾ ਰਸਤਾ ਨਹੀਂ ਹੈ ਤੇ ਬਾਕੀ ਜਗ੍ਹਾ ਤੇ ਵੀ ਕੁਝ ਇਸ ਤਰ੍ਹਾਂ ਦੀ ਸਥਿਤੀ ਹੈ ਔਰ ਦੇਖਣਾ ਹੋਵੇਗਾ ਕਿ ਆਨ ਵਾਲੇ ਅੱਜ ਸਮੇਂ ਦੇ ਵਿੱਚ ਕਿ ਕਿੰਨੇ ਕੁ ਲੋਕ ਆਮ ਆਦਮੀ ਪਾਰਟੀ ਚ ਸ਼ਾਮਲ ਹੁੰਦੇ ਨੇ ਜਾਂ ਫਿਰ ਨਹੀਂ ਹੁੰਦੇ ਕਿਉਂਕਿ ਭਗਵੰਤ ਮਾਨ ਵੀ ਇੱਥੇ ਨਹੀਂ ਨੇ ਤੇ ਹੋ ਸਕਦਾ ਕਿ ਭਗਵੰਤ ਮਾਨ ਜਦੋਂ ਵਾਪਸ ਆਣਗੇ ਫਿਰ ਹੀ ਕੋਈ ਗੱਲ ਸਾਹਮਣੇ ਆ ਸਕੇਗੀ ਫਿਰ ਹੀ ਆਮ ਆਦਮੀ ਪਾਰਟੀ ਦੇ ਮੇਅਰ ਦਾ ਐਲਾਨ ਹੋ ਪਾਏਗਾ ਬਿਲਕੁਲ ਆਮ ਆਜ਼ਾਦੀ ਪਾਰਟੀ ਦੇ ਮੇਅਰ ਦਾ ਐਲਾਨ ਅੰਮ੍ਰਿਤਸਰ ਦੇ ਵਿੱਚ ਰਾਹ ਸੁੱਖਾ ਨਹੀਂ ਹਾਲਾਂਕਿ ਦੂਸਰੀ ਜਗ੍ਹਾ ਤੇ ਜਿੱਥੇ ਜਿੱਥੇ ਆਮ ਆਜ਼ਾਦੀ ਪਾਰਟੀ ਨੂੰ ਬਹੁਮਤ ਹਾਸਲ ਹੋਇਆ ਉੱਥੇ ਆਮ ਆਜ਼ਾਦੀ ਪਾਰਟੀ ਦਾ ਮੇਅਰ ਬੰਨਾ ਤੈਅ ਹੈ ਲੇਕਿਨ ਅਗਰ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਹੈ ਅੰਮ੍ਰਿਤਸਰ ਦੇ ਵਿੱਚ ਸੱਤਾ ਦੇ ਵਿਚੰਨਾਂ ਦੀ ਸਰਕਾਰ ਸੀ ਜ਼ਰੂਰੀ ਸੀ ਕਿ ਆਮ ਆਜ਼ਾਦੀ ਪਾਰਟੀ ਦਾ ਹੀ ਮੇਅਰ ਹੁੰਦਾ ਲੇਕਿਨ ਅਗਰ ਕਾਂਗਰਸ ਦਿੱਤੀ ਹੈ ਕਾਂਗਰਸ ਨੂੰ ਉਸ ਦਾ ਫਾਇਦਾ ਮਿਲਿਆ ਹੋਇਆ ਜਿਹੜੇ ਆਜ਼ਾਦ ਉਮੀਦਵਾਰ ਹੈ ਜਿਹੜੇ ਬਾਗੀ ਉਹਨਾਂ ਦੇ ਜਿਹੜੇ ਵਿਧਾਇਕ ਹੈ ਕੁਵਰ ਵਿਜੇ ਪ੍ਰਤਾਪ ਜਿਨ੍ਹਾਂ ਨੇ ਨਹੀਂ ਸਾਥ ਦਿੱਤਾ ਉਸ ਦਾ ਕੁਛ ਹੱਤ ਹੈ ਕਿਉਂਕਿ ਬਹੁਤ ਛੋਟੇ ਇਲੈਕਸ਼ਨ ਹੁੰਦੇ ਆ ਨਗਰ ਨਿਗਮ ਦੇ ਮਹਿਜ 15000 ਵੋਟ ਇੱਕ ਜਿਹੜੀ ਵਾਰਡ ਦੇ ਵਿੱਚ ਹੁੰਦੀ ਹੈ ਸੋ ਪ੍ਰਚਾਰ ਕਰਨਾ ਅਗਰ ਤੁਹਾਡਾ ਵਿਧਾਇਕ ਤੁਹਾਡੇ ਨਾਲ ਚੱਲ ਕੇ ਪ੍ਰਚਾਰ ਕਰੇ ਉਸ ਦਾ ਫਾਇਦਾ ਜਿਹੜੇ ਉਮੀਦਵਾਰ ਨੂੰ ਜ਼ਰੂਰ ਮਿਲਦਾ ਹੈ ਲੇਕਿਨ ਵਿਧਾਇਕ ਸਾਹਿਬ ਨਰਾਜ਼ ਸੀ ਕੁਵਰ ਵਿਜੇ ਪ੍ਰਤਾਪ ਨਰਾਜ਼ ਸੀ ਹਾਲਾਂਕਿ ਕਈ ਵਾਰੀ ਇਹੋ ਜਿਹੀ ਵੀਡੀਓ ਵਾਇਰਲ ਹੋਈ ਹੈ ਕਿ ਜਿਹੜੇ ਬਾਕੀ ਵਿਧਾਇਕ ਉਹ ਵੀ ਸਰਕਾਰ ਦੇ ਖਿਲਾਫ ਬੋਲਦੇ ਜ਼ਰੂਰ ਕਈ ਕਈ ਨਜ਼ਰ ਆਉਂਦੇ ਆ ਕਿ ਪੁਲਿਸ ਅੰਤਰ ਉਹਨਾਂ ਦੇ ਕਹਿਣ ਤੇ ਕੰਮ ਨਹੀਂ ਕਰਦਾ ਪੁਲਿਸ ਅੰਤਰ ਉਹਨਾਂ ਦੀ ਗੱਲ ਨਹੀਂ ਸੁਣਦਾ ਸੋ ਉਹ ਗੱਲਾਂ ਭਾਵੇਂ ਉਹ ਬੋਲ ਕੇ ਮਾਫੀ ਮੰਗ ਲੈਂਦੇ ਵਿਧਾਇਕ ਲੇਕਿਨ ਉਹ ਗੱਲਾਂ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਨੂੰ ਕਰਦੀਆਂ ਹੁੰਦੀਆਂ ਉਹ ਦਿਲਾਂ 'ਚ ਘਰ ਘਰ ਜ਼ਰੂਰ ਕਰਦੀਆਂ ਉਹ ਗੱਲਾਂ ਲੋਕਾਂ ਨੂੰ ਪਤਾ ਹੁੰਦਾ ਕਿ ਇਹ ਵਿਧਾਇਕ ਆਮ ਆਦੀ ਪਾਰਟੀ ਦਾ ਆਪਣੀ ਹੀ ਪਾਰਟੀ ਦਾ ਖੁਸ਼ ਨਹੀਂ ਹ ਸੋ ਕਈ ਵਿਧਾਇਕਾਂ ਦੀ ਇਹੋ ਜੀ ਵੀਡੀਓ ਵਾਇਰਲ ਹੁੰਦੀਆਂ ਮੈਂ ਸੋ ਲੋਕੀ ਵੀ ਐਸੀ ਨੂੰ ਸਮਝਦੇ ਆ ਕਿ ਪੁਲਿਸ ਅੰਤਰ ਜਿਹੜਾ ਆਮ ਆਦੀ ਪਾਰਟੀ ਦੇ ਵਿਧਾਇਕਾਂ ਦੇ ਕਹਨ ਤੇ ਨਹੀਂ ਹੈ ਉਹ ਆਪਣੇ ਹਿਸਾਬ ਨਾਲ ਕੰਮ ਕਰਦਾ ਕਿਉਂਕਿ ਭਗਵੰਤ ਮਾਨ ਨੇ ਆਂਦੇ ਜਦੋਂ ਸਰਕਾਰ ਬਣਾਈ ਉਸ ਦਿਨ ਕਹਿੰਦਾ ਸੀ ਕਿ ਕੋਈ ਵੀ ਐਮਐਲਏ ਪੁਲਿਸ ਕੋ ਕੋਈ ਵੀ ਸਵਾਰਿਸ਼ ਨਹੀਂ ਕਰੇਗਾ ਇਸ ਨੂੰ ਪੁੱਛ ਤੱਕ ਉਸ ਦਾ ਅਸਰ ਲੋਕਾਂ ਤੇ ਵੀ ਹੁੰਦਾ ਹੈ ਕਿਉਂਕਿ ਜਿਹੜੇ ਲੋਕਾਂ ਦੁਆਰਾ ਵਿਧਾਇਕ ਬਣਾਏ ਜਾਂਦੇ ਆ ਉਹਨਾਂ ਦੇ ਕਈ ਇਹੋ ਜਿਹੇ ਕੰਮ ਹੁੰਦੇ ਆ ਜਿਹੜੇ ਪੁਲਿਸ ਨਹੀਂ ਕਰਦੀ ਹੈ ਬਿਲਕੁਲ ਜਿੱਦਾ ਸੁਚਾਤਕ ਬਹੁਤ ਨੁਕਸਾਨ ਕਰਦੀਆਂ ਤਾਂ ਉਲਟਾ ਨੁਕਸਾਨ ਨਗਨਿਕਮ ਤੇ ਚੋਣਾਂ ਦੇ ਵਿੱਚ ਕੋਈ ਦਿਖਾਈ ਨਹੀਂ ਦਿੰਦਾ ਨਜ਼ਰ ਆ ਬਿਲਕੁਲ ਸ਼ੁਕਰੀਆ ਅਮਿਤ ਜੀ ਸਾਰੀ ਜਾਣਕਾਰੀ ਦੇਣ ਦੇ ਲਈ ਸੋ ਇਸ ਸੰਸਾੜੇ ਨਾਲ ਅਮਿਤ ਸ਼ਰਮਾ ਅਮ੍ਰਿਤ ਸਰ ਤੋਂ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਕਿ ਅਮ੍ਰਿਤ ਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਮੇਅਰ ਬੰਨਾ ਬਹੁਤ ਔਖਾ ਹੈ ਕਿਉਂਕਿ ਉਹਨਾਂ ਕੋਲ ਇੱਕ ਬਹੁਤ ਬਹੁਤ ਦੇ ਲਾਗੇ ਤੱਕ ਵੀ ਉਹ ਪਹੁੰਚ ਨਹੀਂ ਪਾਏ ਜੋ ਕਿ ਆਮ ਆਦਮੀ ਪਾਰਟੀ ਲਈ ਇੱਕ ਵੱਡਾ ਝਟਕਾ ਹੈ ਕਿਉਂਕਿ ਜਿਵੇਂ ਆਪਾਂ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਜਿਮਨੀ ਚੋਣ ਚਾਰ ਜਿਮਨੀ ਚੋਣਾਂ ਦੇ ਵਿੱਚੋਂ ਤਿੰਨ ਜਿਮਨੀ ਚੋਣਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀਗੀ ਡੇਰਾ ਬਾਬਾ ਨਾਨਕ ਬਰਨਾਲਾ ਅਤੇ ਡੇਰਾ ਬਾਬਾ ਨਾਨਕ ਚੱਬੇਵਾਲ ਅਤੇ ਰਾਜਾ ਵੜਿੰਗ ਨੂੰ ਹਰਾ ਕੇ ਗਿੰਦੜਵਾਹ ਪਰ ਹੁਣ ਜਿਹੜੀਆਂ ਕਾਰਪੋਰੇਸ਼ਨ ਦੀਆਂ ਵੋਟਾਂ ਆਈਆਂ ਇੱਥੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਅ ਪਿੱਛੇ ਹੁੰਦੀ ਹੋਈ ਦਿਖਾਈ ਦਿੱਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਹੁਣੇ ਤੱਕ ਇੱਕ ਵੀ ਸ਼ਹਿਰ ਦੇ ਵਿੱਚ ਆਪਣਾ ਮੇਰ ਨਹੀਂ ਬਣਾ ਪਾਈ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਅੱਜ ਕੀ ਜੋੜ ਤੋੜ ਦੀ ਰਾਜਨੀਤੀ ਚੱਲਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋ ਜਾਵੇਗਾ ਕਿ ਕਿੱਥੇ ਕਿੱਥੇ ਕਿਸ ਦਾ ਮੇਰ ਬਣ ਰਿਹਾ ਹੈ ਤੇ ਤੁਹਾਡਾ ਕੀ ਕੁਝ ਕਹਿਣਾ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਕਿ ਕੀ